ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰੇ, ਆਪਾਂ ਆਏ ਸੀ ਸਿੱਧੂ ਡੇਅਰੀ ਫਾਰਮ ਮਾਨਸਾ ਲਵੇ, ਵੀਰ ਦੇ ਕੋਲ ਆਪਾਂ ਅੱਜ ਆਏ ਆਂਗੇ ਨਾ। ਤੇ ਤੁਹਾਨੂੰ ਪਤਾ ਵੀਰੇ, ਅੱਜ ਪਹਿਲੀ ਵਾਰ ਆਪਾਂ ਕੋਈ ਐਡ ਕਰਨ ਲੱਗੇ ਆਂਗੇ। ਜਦੋਂ ਆਪਾਂ ਐਡ ਕਰਦੇ ਆਂਗੇ, ਇਹਦੇ ਵਿੱਚ ਵੀਰੇ ਜਿਹੜੇ ਡੇਅਰੀ ਫਾਰਮ ਵਾਲੇ ਵੀਰ ਨੇ, ਉਹਨਾਂ ਨੂੰ ਫਾਇਦਾ ਹੋਣ ਵਾਲਾ ਗਾ। ਤੁਹਾਨੂੰ ਪਤਾ ਆਪਾਂ ਅੱਜ ਤੱਕ ਕਿਸੇ ਦੀ ਐਡ ਕੀਤੀ ਨਹੀਂ। ਜੇ ਆਪਾਂ ਅੱਜ ਐਡ ਕਰਨ ਲੱਗੇ ਆਂਗੇ, ਕਿਸੇ ਚੀਜ਼ ਦਾ ਕੋਈ ਖਾਸ ਹੀ ਉਹ ਆ ਨਾ, ਤੇ ਜਿਹਦੇ ਕਰਕੇ ਇਹ ਡੇਅਰੀ ਫਾਰਮ ਵਾਲੇ ਵੀਰ ਨੂੰ ਬਾਹਲਾ ਜ਼ਿਆਦਾ ਫਾਇਦਾ ਹੋਣ ਵਾਲਾ ਗਾ। ਤੇ ਵੀਡੀਓ ਆਪਣੀ ਜ਼ਰੂਰ ਧਿਆਨ ਨਾਲ ਸੁਣਿਓ। ਤੇ ਬਾਕੀ ਬਾਈ ਨੂੰ ਪੁੱਛਦੇ ਆਂ, ਕੀ ਹਾਲ ਨੇ ਵੀਰੇ?
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ, ਠੀਕ ਹੋ?
ਪਹਿਲਾਂ ਤਾਂ ਜੀ ਤੁਹਾਡਾ ਸਾਡੇ ਫਾਰਮ 'ਚ ਪਹੁੰਚਣ ਲਈ ਬਹੁਤ ਬਹੁਤ ਧੰਨਵਾਦ। ਤੇ ਬਾਈ ਜੀ, ਮੈਂ ਐਡਰੈਸ ਬੋਲਦਾ ਪਹਿਲਾਂ ਆਪਣਾ।
ਹਾਂਜੀ।
ਨਾਮ ਹੈ ਮੇਰਾ ਚਿਤਵੰਤ ਸਿੰਘ ਕਾਲਾ ਜੀ।
ਠੀਕ ਹੈ।
ਫੋਨ ਨੰਬਰ ਹੈ 86992 ਜੀ 16149।
ਠੀਕ ਹੈ ਜੀ।
ਪਿੰਡ ਰਾਪਰ, ਜ਼ਿਲ੍ਹਾ ਮਾਨਸਾ।
ਠੀਕ ਹੈ।
ਕੋਲ ਸਿੱਧੂ ਮੂਸੇ ਵਾਲੇ ਬਾਈ ਦਾ ਪਿੰਡ ਹੈ ਮੂਸਾ।
ਠੀਕ ਹੈ ਜੀ।
ਹਾਂਜੀ।
ਠੀਕ ਹੈ। ਤੇ ਵੀਰੇ, ਆਪਾਂ ਇਹਦੇ ਕੋਲ, ਬਾਈ ਕੋਲ ਆਇਆਂਗੇ, ਇੱਕ ਤਾਂ ਦੋ ਗੱਲਾਂ ਆਪਾਂ ਵੀਰ ਨਾਲ ਕਰਨੀਆਂ ਨੇਗੀਆਂ। ਇੱਕ ਤਾਂ ਜਿਹੜੀ ਆ ਸਭ ਤੋਂ ਭਿਆਨਕ ਬਿਮਾਰੀ ਆ ਮੱਝਾਂ ਨੂੰ ਨਾ, ਮਤਲਬ ਜਿਹੜੀ ਲੱਖਾਂ ਲੱਖਾਂ ਦੀਆਂ ਝੋਟੀਆਂ ਨੇ, 1.5-1.5 ਲੱਖ ਦੀ ਝੋਟੀ ਆ, ਕੱਟੇ ਨੂੰ ਹਕਾਉਣੀਆਂ ਪੈਂਦੀਆਂ ਤੀਆਂ ਹੈਗੀਆਂ, ਜਿਹੜੀ ਪਿੱਛ ਵਾਲੀ ਬਿਮਾਰੀ ਹੈਗੀ ਨਾ ਵੀਰੇ, ਉਹ ਬਾਈ ਕੋਲ ਪੱਕਾ ਇਲਾਜ ਆ, 100% ਇਲਾਜ ਆ।
ਜੀ, ਜੀ। ਜੀ।
ਆਪਾਂ ਤਹੀਓ ਆਇਆ ਨਹੀਂ, ਆਪਾਂ ਅਜੇ ਤੱਕ ਕਦੇ ਕਿਸੇ ਕੋਲ ਐਡ ਕਰਨ ਗਏ ਨਹੀਂ।
ਜੀ।
ਦੂਜੀ ਗੱਲ ਕਰਾਂਗੇ ਵੀਰੇ ਆਪਾਂ, ਜਿਹੜਾ ਡੇਅਰੀ ਫਾਰਮ ਆ ਨਾ, ਵੀ ਬੰਦਾ ਕਾਮਯਾਬ ਕਿਵੇਂ ਹੋ ਸਕਦਾ, ਠੀਕ ਹੈ?
ਜੀ। ਜੀ, ਜੀ।
ਸਭ ਤੋਂ ਪਹਿਲਾਂ ਵੀਰੇ ਐਂ ਦੱਸੋ, ਡੇਅਰੀ ਫਾਰਮ ਤੁਹਾਨੂੰ ਕਿੰਨਾ ਕੁ ਟਾਈਮ ਹੋ ਕੰਮ ਕਰਦੇ ਜੀ?
ਸਾਨੂੰ ਜੀ 4 ਕੁ ਸਾਲ ਹੋ ਗਏ ਇੱਥੇ ਕੰਮ ਕਰਦੇ।
ਠੀਕ ਹੈ ਜੀ।
ਹਾਂਜੀ।
ਕਿੰਨੇ ਕੁ ਮੱਝਾਂ ਤੋਂ ਕੰਮ ਸਟਾਰਟ ਕੀਤਾ ਸੀ?
ਮੱਝਾਂ ਤੋਂ ਆਪਾਂ 14 ਤੋਂ ਕੰਮ ਸਟਾਰਟ ਕੀਤਾ ਸੀ ਜੀ।
ਠੀਕ ਹੈ ਜੀ।
14 ਮੱਝਾਂ ਤੋਂ 4 ਸਾਲ ਦੇ ਵਿੱਚ ਆਪਣੇ ਕੋਲ ਹੁਣ 60-65 ਮੈਸਾਂ ਹੈਗੀਆਂ।
ਠੀਕ ਹੈ ਜੀ।
ਤੇ 30-35 ਮੈਸਾਂ ਉਰੇ ਹੈਗੀਆਂ।
ਠੀਕ ਹੈ।
30-35 ਮੈਸਾਂ ਲਹਿਰੇ ਗਾਗੇ ਹੈਗੀਆਂ।
ਠੀਕ ਹੈ ਜੀ।
ਯਾਨੀ ਕਿ ਡਰਾਈ ਹੋਈਆਂ ਉਰੇ ਹੈਗੀਆਂ, ਦੁੱਧ ਵਾਲੀਆਂ ਉੱਥੇ ਹੈਗੀਆਂ।
ਠੀਕ ਹੈ ਜੀ।
ਠੀਕ ਹੈ ਜੀ। ਤੇ ਬਾਕੀ ਕੱਟੀਆਂ ਹੈਗੀਆਂ।
ਠੀਕ ਹੈ।
20-25 ਕੱਟੀਆਂ।
ਬਾਕੀ ਇਹ ਦੁੱਧ ਦਾ ਕੀ ਰੇਟ ਪੈਂਦਾ?
ਦੁੱਧ ਉਰੇ ਸ਼ਹਿਰ ਦੇ ਵਿੱਚ 70 ਰੁਪਏ ਪੈਂਦਾ।
70 ਰੁਪਏ ਨਾਲ ਵੀ ਬਚਤ ਹੋਈ ਜਾਂਦੀ ਆ?
ਵਧੀਆ ਬਚਤ ਹੁੰਦੀ ਹੈ ਜੀ।
ਠੀਕ ਹੈ, ਠੀਕ ਹੈ।
ਹਾਂਜੀ, ਪਰ ਉਹ ਜੇ ਆਪਾਂ ਦਾਣੇ ਦਾ ਹਿਸਾਬ ਲਾਈਏ, ਮੈਂਸ ਦੀ ਮਹਿੰਗਾਈ ਦੇਖੀਏ, ਜੇ ਜਦੋਂ ਜਿੰਨਾ ਚਿਰ ਡੁਪਲੀਕੇਟ ਦੁੱਧ ਨਹੀਂ ਬੰਦ ਹੁੰਦਾ, ਤਾਂ ਦੁੱਧ ਦਾ ਰੇਟ 100 ਰੁਪਏ ਵੀ ਵਾਲਾ ਨਹੀਂ, ਉਹ ਗੱਲ ਨੂੰ ਦੇਖ ਕੇ ਜੀ।
ਇਹ ਡੁਪਲੀਕੇਟ ਤਾਂ ਨਹੀਂ ਬੰਦ ਹੁੰਦਾ।
ਹਾਂਜੀ।
ਠੀਕ ਹੈ, ਜਿੰਨਾ ਮਰਜ਼ੀ ਜ਼ੋਰ ਲਾ ਲੇ ਕੋਈ ਬੰਦ ਨਾ, ਪਰ ਆਪਦੀ ਜਿਹੜੀ ਆਪਣੀ ਕੁਆਲਿਟੀ ਹੈ, ਜੇ ਆਪਾਂ ਲੋਕਾਂ ਤੱਕ ਪਹੁੰਚਾਵਾਂਗੇ, ਫਿਰ ਲੋਕ ਨਕਲੀ ਦੁੱਧ ਵੀ ਲੈਣੋਂ ਹਟ ਜਾਂਦੇ ਨੇ, ਪਰ ਜੇ ਆਪਾਂ ਆਪ ਹੀ ਇਹ ਕੰਮ ਕਰੀਏ, ਫਿਰ ਲੋਕਾਂ ਨਕਲੀ ਦੁੱਧ ਲਈ ਜਾਣਾ, ਕਹਿਣਾ ਯਾਰ ਸਸਤਾ ਪੈਂਦਾ, ਉਹ ਵੀ ਕਰੀ ਜਾਂਦੇ ਨੇ।
ਹਾਂਜੀ, ਹਾਂਜੀ। ਹਾਂਜੀ, ਹਨਾ? ਹਾਂਜੀ, ਹਾਂਜੀ। ਹਾਂਜੀ। ਜੀ, ਜੀ।
ਜੇ ਆਪਾਂ ਕੁਆਲਿਟੀ ਵੇਚਾਂਗੇ, ਫਿਰ ਤਾਂ 75-80 ਹਜ਼ਾਰ, 75-80 ਰੁਪਏ ਦੁੱਧ ਬਹੁਤ ਹੈਗਾ।
ਜੀ। ਜੀ, ਜੀ।
ਤੇ ਬਾਕੀ ਮੱਝਾਂ ਨੂੰ ਕੋਈ ਡਾਈਟ ਡੂਟ ਕੀ ਹੈ ਸਪੈਸ਼ਲ ਤੁਹਾਡੀ?
ਡਾਈਟ ਬਾਈ ਜੀ, ਇੱਕ ਤਾਂ ਦੇਖੋ, ਜੇ ਕਿਸੇ ਨੇ ਵੀ ਕੋਈ ਵੀ ਹੁਣ ਨੌਜਵਾਨ, ਜਿਵੇਂ ਕਈ ਵਾਰੀ ਬਾਹਰੋਂ ਵੀ ਫੋਨ ਆਉਂਦੇ ਵੀ ਆਪਾਂ ਫਾਰਮ ਸ਼ੁਰੂ ਕਰਨਾ ਹੈ।
ਹਾਂਜੀ, ਹਾਂਜੀ।
ਫਾਰਮ ਸ਼ੁਰੂ ਕਰਨਾ, ਪਹਿਲਾਂ ਮੇਨ ਪੁਆਇੰਟ ਕੀ ਹੈ, ਆਪਣੇ ਕੋਲੇ ਮੱਝ ਆ ਜਿਹੜੀ 15 ਲੀਟਰ ਪਲੱਸ ਹੋਣੀ ਚਾਹੀਦੀ ਹੈ।
ਠੀਕ ਹੈ।
13 ਹੋਵੇ, 15 ਹੋਵੇ, ਯਾਨੀ ਕਿ 13 ਲੀਟਰ ਤੋਂ ਤਾਂ ਉੱਪਰ ਹੋਣੀ ਚਾਹੀਦੀ ਹੈ।
ਉੱਪਰ ਹੋਣੀ ਚਾਹੀਦੀ ਹੈ।
15-18 ਹੋਵੇ ਦੇਖੋ।
ਹਾਂਜੀ।
ਚਾਹੇ ਜਿੱਥੇ ਆਪਾਂ 10 ਮੱਝਾਂ ਰੱਖਣੀਆਂ, ਪੰਜ ਰੱਖ ਲਓ।
ਠੀਕ ਹੈ ਜੀ।
ਪੰਜ ਰੱਖਣੀਆਂ, ਦੋ ਰੱਖ ਲਓ।
ਠੀਕ ਹੈ ਜੀ।
ਤੇ ਆਪ ਖੁਦ ਕੰਮ ਕਰੋ, ਕਿਉਂ ਕਰਕੇ ਦੇਖੋ ਐਕਸਪੀਰੀਅੰਸ ਆਉਂਦਾ। ਜੇ ਆਪਾਂ ਹੁਣ ਕਹਿੰਦਾ ਵੀ 20-30 ਮੈਸਾਂ ਪਾ ਦਾਂਗੇ ਵੀ ਪੈਸੇ ਲਾ ਕੇ, ਉਹ ਬੰਦਾ ਹਮੇਸ਼ਾ ਘਾਟਾ ਖਾਊ।
ਘਾਟਾ ਖਾਊ।
ਪਹਿਲੀ ਵਾਰ।
ਹਾਂਜੀ।
ਚਾਹੇ ਦੋ ਤੋਂ ਕੰਮ ਸਟਾਰਟ ਕਰੋ, ਯਾਨੀ ਕਿ ਤਜਰਬਾ ਉਹਨੂੰ ਨਾਲ ਦੀ ਨਾਲ ਆਉਂਦਾ ਸੀ।
ਠੀਕ ਹੈ।
ਤੇ ਦੂਸਰੀ ਗੱਲ, ਉਹਦਾ ਦੁੱਧ ਸ਼ਹਿਰ 'ਚ ਪੈਣਾ ਚਾਹੀਦਾ।
ਹਾਂਜੀ, ਹਾਂ।
ਠੀਕ ਹੈ ਜੀ।
ਬਾਕੀ ਕਈ ਵਾਰੀ ਕੀ ਕਰਦੇ ਨੇ, ਮਤਲਬ ਦੁੱਧ ਦੂਜੇ ਨੂੰ ਪਾਉਣ ਲੱਗ ਜਾਂਦੇ ਨੇ।
ਹਾਂਜੀ, ਹਾਂਜੀ। ਉਹ ਤੇ ਕਹਿਣ ਦਾ ਭਾਵ ਦੇਖੋ ਵੀ ਮੈਂ ਇਹ ਨਹੀਂ ਕਹਿੰਦਾ ਵੀ ਉਹ ਦੋਧੀਆਂ ਨੂੰ ਦੁੱਧ ਨਾ ਪਾਉਣ, ਪਰ ਜਿੱਥੇ ਦੇਖ ਪਿੰਡ 'ਚ ਬੰਦੇ ਨੇ 20 ਮੈਸਾਂ ਰੱਖੀਆਂ, ਉੱਥੇ ਸ਼ਹਿਰ 'ਚ ਉਹਦੀਆਂ ਸੱਤ ਮੈਸਾਂ ਦਾ ਕੰਮ ਕਰਦੀਆਂ।
ਜਾਣੀ ਕਿ ਕਿਤੇ ਦਾ 70 ਰੁਪਏ ਦੁੱਧ ਪੈਣਾ, ਕਦੇ ਵੀ 45-50 ਰੁਪਏ ਪੈਣਾ।
ਠੀਕ ਹੈ ਜੀ। ਦੇਖੋ, ਇਹ ਤੁਸੀਂ ਨਹੀਂ ਕਹਿੰਦੇ ਤਾਂ ਆਪਾਂ ਮੈਂ ਮਤਲਬ ਆਪਾਂ ਗੱਲ ਕਹਿਣੇ ਆ, ਜੇ ਭਰਾਵੋ ਤੁਸੀਂ ਕਾਮਯਾਬ ਹੋਣਾ ਡੇਅਰੀ ਫਾਰਮ ਦੇ ਵਿੱਚ, ਦੋਜੀਆਂ ਨੂੰ ਦੁੱਧ ਨਹੀਂ ਪਾਉਣਾ, ਠੀਕ ਹੈ?
ਹਾਂਜੀ ਹਾਂਜੀ ਜੀ ਜੀ ਜੀ
ਕਿਉਂਕਿ ਹੁਣ ਮੈਂ ਵੀਡੀਓ 'ਤੇ ਬੋਲਦਾ, ਪਿੱਛੇ ਪਿੱਛੇ ਹੀ ਬੋਲ ਕੇ ਪਾਇਆ ਸੀ ਆਪਾਂ ਨੇ, ਤੇ ਮੈਂ ਦੋਜੀਆਂ ਦੇ ਬਹੁਤ ਫੋਨ ਆਏ ਵੀ ਤੇਰੇ ਯੂਨੀਅਨ ਤੇਰੇ ਤੇ ਇਕੱਠ ਕਰੂਗੀ, ਵੀ ਦੋਜੀਆਂ ਨੂੰ ਦੁੱਧ ਵੀ ਤੁਸੀਂ ਐਂ ਬੋਲਦੇ ਹੋ।
ਜੀ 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 ਜੀ। ਤੁਸੀਂ ਤਾਂ ਫਿਰ ਸੱਚਾਈ ਬੋਲੀ ਨਾ।
ਪਰ ਜੋ ਸੱਚ ਬੋਲਦਾ ਨਾ, ਜਿਹੜੀ ਮਲਾਈ ਆ, ਮੇਰੀ ਗੱਲ ਸੁਣਾ, ਤੇਰੇ ਕੋਲ ਬਈ 50-60 ਪਸ਼ੂ ਨੇ, ਠੀਕ ਹੈ?
ਜੀ ਜੀ ਹਾਂ ਜੀ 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 ਜੀ
ਤੇ ਤੂੰ ਗੋਹੇ ਨਾਲ ਗੋਹਾ ਹੋਇਆ ਪਿਆ, ਠੀਕ ਹੈ?
ਜੀ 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 ਜੀ
ਤੇਰਾ ਘਰ-ਬਾਰ ਨਹੀਂ ਕੁਛ ਹੈਗਾ, ਸਾਈਕਲ ਤੇ ਤੂੰ ਫਿਰਦਾ, ਪਾਟੇ ਕੱਪੜੇ ਨੇ, ਦੁੱਧ ਪਾ ਰਿਹਾ ਦੋਜੀਆਂ ਨੂੰ, ਉਹ ਗਾਹਾਂ ਕੋਠੀਆਂ ਕਾਰਾਂ ਗੱਡੀਆਂ ਖਰੀਦ ਕੇ, ਤੇਰੇ ਪੱਲੇ ਕੁਝ ਵੀ ਨਹੀਂ, ਕੰਮ ਤੂੰ ਕਰ ਰਿਹਾ, ਉਹ ਲੈ ਜੇ ਮਲਾਈ ਉਹ ਲੈ ਜਾਂਦੇ ਨੇ, ਤੇਰੇ ਕੋਲ ਕੱਚਾ ਦੁੱਧ ਰਹਿ ਗਿਆ, ਉਹਦਾ ਕੀ ਆ ਗਿਆ?
ਜੀ ਜੀ ਜੀ। ਉਹ ਵੀ ਕਮਾਈ ਉਹ ਲੈ ਜਾਂਦੇ ਨਾ ਵਿੱਚ। ਜੀ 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 ਜੀ। ਤੇ ਦੂਸਰੀ ਗੱਲ ਬਾਈ ਜੀ, ਦੇਖੋ ਜਿਹੜਾ ਖਲ ਦਾਣਾ ਉਹ ਘਰ ਦਾ ਹੋਣਾ ਚਾਹੀਦਾ।
ਹਾਂਜੀ ਹਾਂ,
ਜਿਹੜੀ ਮੁੱਲ ਦੀ ਫੀਡ ਹੈ ਬਾਜ਼ਾਰੋਂ, ਉਹਦੇ ਵਿੱਚ ਕੈਮੀਕਲ ਹੁੰਦੇ ਆ। ਤੁਹਾਨੂੰ ਵੀ ਪਤਾ ਸਪੈਸ਼ਲ ਬੋਰੀ 'ਤੇ ਲਿਖਿਆ ਹੁੰਦਾ 2% ਯੂਰੀਆ ਤੇ 3% ਯੂਰੀਆ, ਜਾਣੀ ਕਿ ਪਸ਼ੂ ਨਾ ਦੁੱਧ ਤਾਂ ਦੇ ਜਾਂਦੇ ਆ, ਪਰ ਪਸ਼ੂ ਜਿਹੜੀ ਹੁਣ ਆਹ ਪਿੱਛੇ ਦੀ ਪ੍ਰੋਬਲਮ ਹੈ, ਇਹ ਇਸੇ ਕਾਰਨ ਆਉਂਦੀ ਹੈ, ਜਾਂ ਰਿਪੀਟਰ ਦੀ ਪ੍ਰੋਬਲਮ ਹੈ।
ਹਾਂਜੀ ਹਾਂ, ਹਾਂਜੀ ਹਾਂ, ਹੂੰ, ਠੀਕ ਹੈ ਜੀ। ਹਾਂਜੀ, ਠੀਕ ਹੈ, ਠੀਕ ਹੈ ਜੀ।
ਬੰਦਾ ਦੇਖੋ ਆਪਦੀ ਫੀਡ ਪਾਵੇ, ਘਰ ਦਾ ਦਾਣਾ ਤਿਆਰ ਹੋਵੇ।
ਹੂੰ,
ਤੇ ਦੂਸਰੀ ਗੱਲ ਜਿਹੜਾ ਪਸ਼ੂਆਂ ਨੂੰ এনवायरमेਂਟ ਹੈ ਉਹ ਖੇਤ ਦਾ ਹੋਣਾ ਚਾਹੀਦਾ।
ਠੀਕ ਹੈ, ਠੀਕ ਹੈ ਜੀ।
ਠੀਕ ਹੈ ਜੀ, ਸਭ ਤੋਂ ਮੇਨ ਗੱਲ।
ਬਾਕੀ ਆਹ ਸਮਾਨ ਆ, ਇਹ ਕੀ ਹਿਸਾਬ ਕਿਤਾਬ ਲੇਟੀ ਦਾ?
ਇਹ ਜਿਵੇਂ ਹੁਣ ਜੀ ਦਲੀਆ ਅਸੀਂ ਰਿੰਨ ਕੇ ਪਾਉਣੇ ਹੈਗੇ, ਜਿੱਥੇ ਆਪਾਂ ਨੂੰ ਦੇਖੋ 2 ਕਿਲੋ ਪਾਉਣਾ, ਮੈਂ ਸਾਨੂੰ ਕਿਲੋ ਵਾਧੂ ਹੈ।
ਹੂੰ,
ਰਿੰਨਿਆ ਹੋਇਆ ਕੰਮ ਕਰਦਾ, ਪਸ਼ੂ ਦੇ ਹਾਜ਼ਮ ਆਉਂਦਾ।
ਠੀਕ ਹੈ ਜੀ, ਠੀਕ ਹੈ ਜੀ।
ਠੀਕ ਹੈ ਜੀ, ਅਣਪਚਨੀ ਪਸ਼ੂ ਕੱਢਦਾ ਤੇ ਘੱਟ ਦਾਣੇ ਨਾਲ ਸਰਦਾ ਆਪਾਂ ਨੂੰ।
ਬਾਕੀ ਇੱਧਰ ਮਾਰ ਦੇ ਵੀਰੇ, ਆਹ ਦੇਖੋ ਵੀਰੇ ਲੇਟੀ ਪਈ ਆ ਭਰਾ ਲਵੇ, ਇੱਧਰ ਕਰ ਲਵੇ।
ਹਾਂਜੀ ਜੀ ਜੀ
ਤੇ ਜਿਹੜੀ ਲੇਟੀ ਆ ਇਹ ਬਹੁਤ ਜ਼ਰੂਰੀ ਆ, ਤੇ ਮੱਝ ਜਦੋਂ ਸੂ ਪੈਂਦੀ ਆ ਉਦੋਂ ਸਟਾਰਟ ਕਰ ਦੋ।
ਜੀ ਜੀ
ਜਿੰਨਾ ਟਾਈਮ ਮੱਝ ਦੁੱਧ ਦਿੰਦੀ ਆ, ਜਿੰਨਾ ਟਾਈਮ ਤੁਸੀਂ ਪਾਵੋਗੇ, ਮੱਝ ਦਾ ਲੰਮਾ ਸਮਾਂ ਦੁੱਧ ਦੇਈ ਜਾਂਦੀ ਆ ਨਾ।
ਜੀ ਹਾਂਜੀ ਜੀ
ਇਹ ਚੀਜ਼ ਦਾ ਵੀਰੇ ਬਹੁਤ ਜ਼ਰੂਰੀ ਆ। ਕਈ ਮੇਰੇ ਵੀਰ ਕਰਦੇ ਨੇ, ਮੱਝ ਸੂ ਪੈਂਦੀ ਆ, ਹਫ਼ਤਾ 10 ਦਿਨ ਲੇਟੀ ਪਾਉਂਦੇ ਨੇ, ਉਸ ਤੋਂ ਬਾਅਦ ਕਰ ਦਿੰਦੇ ਨੇ ਬੰਦ, ਪਰ ਫਿਰ ਉਹ ਤੋਂ ਬਾਅਦ ਫੀਡ ਤੇ ਜ਼ੋਰ ਦੇਈ ਜਾਂਦੇ ਨੇ।
ਜੀ ਜੀ ਜੀ
ਫੀਡ ਚਾਹੇ ਵੀਰੇ ਘਟਾ ਦਿਓ, ਪਰ ਲੇਟੀ ਜ਼ਰੂਰੀ ਆ।
ਜੀ ਜੀ। ਲੇਟੀ ਬਾਈ ਜੀ, ਅੱਗੇ ਜਿਹੜੇ ਲੋਕ ਅੱਗੇ ਫੀਡਾਂ ਕਿਹੜਾ ਪਾਉਂਦਾ ਸੀ?
ਹਾਂਜੀ ਹਾਂ,
ਅੱਗੇ ਲੇਟੀ, ਬੜੇਵਿਆਂ ਦੀ ਖਲ, ਸਰੋਂ ਦੀ ਖਲ, ਤਿੰਨ ਚੀਜ਼ਾਂ ਪਾਉਂਦੇ ਸੀ।
ਬੜੀ ਮਿਹਨਤ ਤਿੰਨ ਪਾਉਂਦੇ ਹਾਂ
ਤੇ ਮੈਂ ਕਹਿੰਦੇ ਵੀ 15 15, ਕਹਿੰਦੇ ਘਿਓ ਕਿਲੋ ਕਿਲੋ ਮੈਂ ਥੱਲੇ ਹੁੰਦਾ। ਸੁਣਦੇ ਆ ਲੋਕਾਂ ਨੂੰ, ਦੇਖ ਵੀ ਆਪਾਂ ਨੂੰ ਤਾਂ ਨਹੀਂ ਪਤਾ ਦੇਖ, ਜਾਣੀ ਕਿ ਵੀ ਖੁਰਾਕਾਂ ਜਾਨ ਨਹੀਂ ਸੀ, ਕਹਿੰਦੇ ਖੁਰਾਕਾਂ ਜਾਨ ਸੀ, ਖੁਰਾਕਾਂ ਹੁਣ ਵੀ ਜਾਨ ਹੈ।
ਹੁੰਦਾ ਸੀ, ਹਾਂ ਨਹੀਂ, ਹਾਂ ਇਹ ਤਾਂ ਹੈਗਾ ਹੀ, ਹਾਂ ਹਾਂ
ਜੇ ਹੁਣ ਆਪਾਂ ਚੂਰੀਆਂ ਪਾਵਾਂਗੇ ਇਕੱਠੀਆਂ ਕਰਕੇ, ਜਿਵੇਂ ਛੋਲਿਆਂ ਦੀ ਚੂਰੀ, ਹੁਣ ਜਿਵੇਂ ਛੋਲਿਆਂ 'ਚ ਵੱਧ ਤਾਕਤ ਹੈ ਕਿ ਛੋਲਿਆਂ ਦੀ ਚੂਰੀ 'ਚ ਵੱਧ ਤਾਕਤ ਹੈ?
ਹਾਂ, ਨਾ ਠੀਕ ਹੈ ਜੀ।
ਠੀਕ ਹੈ ਜੀ, ਅੱਗੇ ਸਾਬਤ ਚੀਜ਼ਾਂ ਪਾਉਂਦੇ, ਜਿਵੇਂ ਛੋਲੇ ਜਾਂ ਬੜੇਵੇਂ ਜਾਂ ਸਰੋਂ ਦੀ ਖਲ, ਮੰਨ ਲਓ ਸਰੋਂ।
ਹੂੰ, ਬੜੇ ਮਿਹਨਤ ਬੜੇ ਮੈਂ ਹਾਂ, ਆਮ ਆਪਣੇ ਘਰਾਂ 'ਚ ਆਮ ਪਈ ਰਹਿੰਦੀ ਆ।
ਹਾਂਜੀ ਹਾਂਜੀ ਹਾਂਜੀ
ਹਾਂਜੀ ਹਾਂ। ਤੇ ਬਾਕੀ ਵੀਰੇ ਦੂਜੀ ਗੱਲ ਆ ਗਈ ਪਿੱਛਾ ਪੈਣ ਦੀ ਹੈ ਨਾ, ਕੀ ਆ ਉਹਦੇ ਬਾਰੇ ਦੱਸੋ ਵੀਰੇ ਵੀਰਾਂ ਨੂੰ।
ਜੀ ਜੀ। ਹਾਂ ਬਾਈ ਜੀ, ਆਪਾਂ ਦੇਖੋ ਜਿਹੜੀ ਪਿੱਛੇ ਦੀ ਦਵਾਈ ਹੈ ਆਪਣੀ ਪੂਰੇ ਦੇਸ਼ 'ਚ ਜਾ ਰਹੀ ਹੈ, ਨਾ ਸਿਰਫ ਪੰਜਾਬ, ਹਰਿਆਣਾ, ਹਿਮਾਚਲ, ਗੁਜਰਾਤ, ਮਹਾਰਾਸ਼ਟਰ, ਬਹੁਤ ਦੂਰ ਤੱਕ ਇਹ ਦਵਾਈ ਜਾ ਰਹੀ ਹੈ।
ਹੂੰ, ਠੀਕ ਹੈ ਜੀ,
ਕਈ ਥਾਵਾਂ ਤੇ ਮੰਨ ਲਓ ਡਾਕਟਰ ਲੋਕ ਵੀ ਵੇਚ ਰਹੇ ਹੈ।
ਠੀਕ ਹੈ ਜੀ,
ਮੇਨ ਗੱਲ ਕੀ ਹੈ, ਦਵਾਈ ਦਾ ਕੋਈ ਸਾਈਡ ਇਫੈਕਟ ਨਹੀਂ ਜੀ।
ਠੀਕ ਹੈ ਜੀ।
ਤੇ ਦੂਸਰੀ ਗੱਲ ਕੀ ਹੈ, ਦਵਾਈ 2 ਦਿਨਾਂ ਦੇ ਵਿੱਚ ਟਾਂਕੇ ਬਗੈਰ ਲਹਾਉਂਦੀ ਹੈ, ਜਾਣੀ ਕਿ ਸੀਰੀਅਸ ਕੇਸ ਨੂੰ ਸੋਲਵ ਕਰ ਦਿੰਦੀ ਹੈ।
ਅੱਛਾ ਜੀ,
ਨਾਰਮਲ ਕੇਸ ਦਾ ਦੇਖੋ ਗੱਲ ਕੁਛ ਵੀ ਨਹੀਂ।
ਠੀਕ ਹੈ ਜੀ।
ਠੀਕ ਹੈ ਜੀ, ਜਿਹੜੀ ਦਵਾਈ ਦੀ ਕਾਸਟ ਹੈ 500 ਤੋਂ ਲੈ ਕੇ 3000 ਤੱਕ ਦੀ ਪਸ਼ੂ ਦੀ ਦਵਾਈ ਲੱਗ ਜਾਂਦੀ ਹੈ।
ਇਹ ਕੀ ਫਰਕ ਆ 500 3000 ਦਾ?
ਉਹ ਮੈਂ ਤੁਹਾਨੂੰ ਦੱਸਦਾ ਜੀ, ਜੇ ਕੋਈ ਸੀਰੀਅਸ ਕੇਸ ਹੈ 3000 ਦੀ ਵੀ ਲੱਗ ਜਾਂਦੀ ਹੈ ਜੀ।
ਠੀਕ ਹੈ, ਠੀਕ ਹੈ ਜੀ,
ਜਿਹਨੂੰ ਮੰਨ ਲਓ 500 ਦੀ ਲੋੜ ਹੈ, ਉਹਨੇ 3000 ਦੀ ਕਰਨੀ ਵੀ ਹੈ।
ਠੀਕ ਹੈ ਜੀ,
ਠੀਕ ਹੈ ਜੀ, ਉਹ ਕੇਸ ਤੇ ਡਿਪੈਂਡ ਹੈ ਕਿੰਨਾ ਚਿਰ ਪਸ਼ੂ ਦਾ ਸੂਣ ਦਾ ਪਿਆ ਜਾਂ ਸੂਈ ਹੋਈ ਹੈ ਜਾਂ ਗਾਂ ਜਾਂ ਮੱਝ ਹੈ। ਜਾਣੀ ਕਿ ਜਿਹੜੀ ਆਪਣੀ ਦਵਾਈ ਹੈ, ਗਾਂ ਹੋਵੇ, ਮੱਝ ਹੋਵੇ, ਅਫਸਰ ਝੋਟੀ ਹੋਵੇ, ਤਿੰਨ ਤਿੰਨ ਦਿਨਾਂ 'ਚ ਟਾਂਕੇ ਬਗੈਰ ਲਹਾਉਂਦੀ ਹੈ।
ਠੀਕ ਹੈ ਜੀ, ਅੱਛਾ ਜੀ।
ਠੀਕ ਹੈ ਜੀ, ਇਹਦੀ ਗਰੰਟੀ ਹੈ ਜੀ।
ਠੀਕ ਹੈ ਜੀ।
ਗਰੰਟੀ ਦੀ ਇਹ ਹੈ, ਨਾ ਬੰਦ ਹੋਵੇ ਪੈਸੇ ਵਾਪਸ ਕਰ ਦਾਂਗੇ, ਪਰ ਵੀ ਸਾਡੀ ਸ਼ਰਤ ਇਹ ਹੈ ਵੀ ਬੰਦਾ ਵੀਡੀਓ ਬਣਾ ਕੇ ਦਵਾਈ ਦੇਵੇ, ਅੱਜ ਵੀ ਵੀਡੀਓ ਬਣਾਵੇ ਤੇ 4 ਦਿਨਾਂ ਬਾਅਦ ਵੀ ਵੀਡੀਓ ਬਣਾਵੇ।
ਠੀਕ ਹੈ। ਠੀਕ ਹੈ।
ਜੇ ਨਹੀਂ ਕਿਸੇ ਨੂੰ ਰਿਜ਼ਲਟ ਮਿਲਦਾ, ਉਹਦੇ ਆਪਾਂ ਪੈਸੇ ਤਾਂ ਵਾਪਸ ਕਰਨੇ ਹੀ ਕਰਨੇ, ਜਾਣੀ ਕਿ ਜਿਹੜਾ ਉਹਦਾ ਆਉਣ ਜਾਣ ਦਾ ਉਰੇ ਖਰਚਾ ਹੋਊਗਾ ਉਹ ਵੀ ਵਾਪਸ ਕਰ ਦਾਂਗੇ।
ਠੀਕ ਹੈ ਜੀ।
ਇਸ ਤੋਂ ਵੱਡੀ ਆਪਾਂ ਗਰੰਟੀ ਦੇ ਨਹੀਂ ਸਕਦੇ।
ਵੀਰੇ, ਜਿਹੜਾ ਇਹ ਗਾਰੰਟੀ ਆ, ਗਾਰੰਟੀ ਬੰਦਾ ਉਹੀ ਦੇ ਸਕਦਾ ਜਿਹਨੂੰ ਆਪਦੀ ਚੀਜ਼ ਬਾਰੇ ਪੂਰਾ ਪੱਕਾ ਰਿਜ਼ਲਟ ਪਤਾ ਹੈਗਾ, ਠੀਕ ਹੈ?
ਹਾਂਜੀ ਜੀ ਜੀ ਜੀ
ਕਿਉਂਕਿ ਅਗਲਾ ਕਹਿੰਦਾ ਵੀ ਹਾਂ 100% ਗਾਰੰਟੀ ਆ, ਗਾਰੰਟੀ ਉਹ ਨਹੀਂ ਹੁੰਦੀ।
ਜੀ
ਗਾਰੰਟੀ ਬਾਈ ਨੇ ਇਹ ਲੈਤੀ ਆ ਵੀ ਉਹਦੇ ਪੈਸੇ ਵਾਪਸ ਵੀ ਕਰਾਂਗੇ ਤੇ ਕਿਰਾਇਆ ਵੀ ਦੇਵਾਂਗੇ।
ਜੀ ਜੀ
ਇਹ ਬੰਦਾ ਉਹੀ ਗੱਲ ਕਹਿ ਸਕਦਾ ਹੁੰਦਾ ਜਿਹੜਾ ਪੂਰਾ ਇਮਾਨਦਾਰ, ਆਪਦੀ ਕੰਮ ਤੇ ਇਮਾਨਦਾਰ ਹੋਵੇ, ਠੀਕ ਹੈ ਜੀ।
ਜੀ ਜੀ ਜੀ। ਤੇ ਦੂਸਰੀ ਗੱਲ ਜੀ, ਦਵਾਈ ਆਪਾਂ ਹੋਰ ਵੀ ਦਿੰਦੇ, ਜਿਵੇਂ ਰਿਪੀਟਰ ਪਸ਼ੂ ਹੈ, ਉਹਦਾ ਹਜੇ ਟ੍ਰਾਇਲ ਘੱਟ ਹੋਇਆ, 65 ਪਸ਼ੂਆਂ ਤੇ ਹੋਇਆ ਹੈਗਾ ਤੇ ਮੱਝਾਂ ਤੇ ਗਾਵਾਂ ਤੇ, ਉਹ ਚੋਂ 10 ਫੇਲ ਵੀ ਹੋਈਆਂ, 55 ਪਾਸ ਵੀ ਹੋਈਆਂ, ਪਰ ਉਹਦੀ ਗਰੰਟੀ ਨਹੀਂ।
ਠੀਕ ਹੈ ਜੀ। ਠੀਕ ਹੈ।
ਉਹ ਆਪਾਂ 600 ਦੀ ਦਵਾਈ ਦਿੰਦੇ ਹੈਗੇ, 1000 1100 ਦੀ ਅਗਲੇ ਦੀ ਮੈਡੀਕਲ ਦੀ ਲੱਗਦੀ ਹੈ, ਤੇ ਇਹਦੀ ਭਾਰ ਦੀ ਜਿਹੜੀ 100, ਇਹਦੀ 100% ਗਰੰਟੀ ਹੈ।
ਗਾਰੰਟੀ ਨਹੀਂ। ਠੀਕ ਹੈ। ਠੀਕ ਹੈ ਜੀ।
ਤੋਂ ਕਰਕੇ 9-10 ਹਜ਼ਾਰ ਬੰਦਾ ਦਵਾਈ ਲੈ ਗਿਆ, ਠੀਕ ਹੈ ਜੀ, ਅੱਜ ਤੱਕ ਇਹਦੀ ਕੰਪਲੇਂਟ ਨਹੀਂ ਆਈ।
ਠੀਕ ਹੈ ਜੀ। ਠੀਕ ਹੈ।
ਹਾਂ, ਜੇ ਅਗਲਾ ਕਹੇ ਵੀ ਮੇਰਾ 2000 ਜਾਂ 3000 ਦੀ ਦਵਾਈ ਦੀ ਜਗ੍ਹਾ ਤੇ 500 ਦੇ ਸਰ ਜੇ, ਉਹਦੀ ਕੰਪਲੇਂਟ ਆ ਸਕਦੀ ਹੈ, ਠੀਕ ਹੈ ਜੀ।
ਨਹੀਂ, ਉਹ ਤਾਂ ਹੋ ਗਈ ਉਹ।
ਜੇ ਹੁਣ ਮੰਨ ਲਓ ਜੇ 2000 ਦੀ ਦਵਾਈ ਲੱਗਣੀ ਹੈਗੀ, 2000 ਦੀ ਲਾਊਗਾ ਤਾਂ ਆਪਣੀ ਗਰੰਟੀ ਹੈ, ਨਾ ਬੰਦਾ ਹੋਵੇ ਪੈਸੇ ਵਾਪਸ ਕਰ ਦਾਂਗੇ। ਤੇ ਦੂਸਰੀ ਗੱਲ ਜੀ, ਮੰਨ ਲਓ ਕੋਰੀਅਰ ਦੀ ਵੀ ਸੁਵਿਧਾ ਹੈ, ਕੋਰੀਅਰ ਕਿਸੇ ਨੇ ਮੰਗਵਾਉਣੀ ਹੈ, ਕੋਈ ਨਹੀਂ ਆ ਸਕਦਾ, ਕੋਈ ਦੂਰ ਦੁਰਾਡੇ ਦਾ ਭਰਾ ਹੈ ਦੇਖੋ, ਤੇ ਆਪਣਾ ਪੈਸੇ ਦੇਖੋ ਖਾਤੇ 'ਚ ਪਾਉਂਦਾ ਉਹ, ਤੇ ਕੋਰੀਅਰ ਦਾ ਖਰਚਾ ਵੀ ਲੱਗੂ, ਤੇ ਦਵਾਈ ਉਹਦੇ ਕੋਲ ਪਹੁੰਚ ਜੂਗੀ।
ਠੀਕ ਹੈ। ਠੀਕ ਹੈ ਜੀ। ਠੀਕ ਹੈ।
ਮੇਨ ਗੱਲ ਕੀ ਹੈ, ਜਿਹੜਾ ਮੇਨ ਮਕਸਦ ਹੈ ਸਾਡਾ, ਚਾਹੇ ਬੰਦਾ ਦਵਾਈ ਆ ਕੇ ਲੈ ਜਾਵੇ, ਚਾਹੇ ਬੰਦਾ ਮੰਨ ਲਓ ਮੰਗਵਾਵੇ, ਸਾਡਾ ਮਕਸਦ ਕੀ ਹੈ? ਰਿਜ਼ਲਟ ਦੀ ਗਰੰਟੀ ਹੈ, ਠੀਕ ਹੈ ਜੀ।
ਰਿਜ਼ਲਟ ਨਾਲ।
ਹੁਣ ਐਂ ਤਾਂ ਪਿੱਛੇ ਜੇ ਅਨੰਦਪੁਰ ਸਾਹਿਬ ਤੋਂ ਮੰਨ ਲਓ ਉਰੋਂ 200 ਕਿਲੋਮੀਟਰ ਹੈ, ਉੱਥੋਂ ਦਵਾਈ ਲੈਣ ਆ ਗਏ, ਉਹਨਾਂ ਨੇ ਦਵਾਈ ਕੇਸ ਦੇ ਹਿਸਾਬ ਨਾਲ ਉਹਨਾਂ ਦੀ 500 ਰੁਪਏ ਦੀ ਮੈਂ ਦਵਾਈ ਲੈ ਕੇ, ਤੇ ਮੈਂ ਉਹਨਾਂ ਨੂੰ ਪੁੱਛਿਆ ਮੈਂ ਵੀ ਤੁਸੀਂ ਸਿੱਧਾ ਆ ਗਏ ਵੀ ਤੁਸੀਂ ਕੋਰੀਅਰ ਮੰਗਵਾ ਲਾਂਦੇ ਜਾਂ ਵੀ ਇੱਧਰ ਆਉਣਾ ਸੀ, ਉਹ ਕਹਿੰਦੇ ਇੱਥੇ ਵੀ ਸਪੈਸ਼ਲੀ ਆਏ ਆ, ਵੀ ਆਏ ਆ ਵੀ ਫਰਾਡ ਬਹੁਤ ਚੱਲ ਰਹੀ ਹੈ।
ਠੀਕ ਹੈ। ਠੀਕ ਹੈ। ਠੀਕ ਹੈ ਜੀ।
ਤੇ ਫਿਰ ਮੈਂ ਉਹਨਾਂ ਨੂੰ ਸਵਾਲ ਕਰਿਆ, ਮੈਂ ਜੇ ਵੀ ਦਵਾਈ ਨੇ ਨਾ ਕੰਮ ਕਰਿਆ, ਪਹਿਲੀ ਗੱਲ ਤਾਂ ਤੁਹਾਡਾ 2000 ਦਾ ਤੇਲ ਲੱਗ ਗਿਆ ਆਪਣਾ ਲੱਗ ਗਿਆ ਹੋਣਾ ਨਾ, ਤੇ ਜੇ ਦਵਾਈ ਨੇ ਨਾ ਕੰਮ ਕਰਿਆ ਫਿਰ ਇਦੋਂ ਵੱਡਾ ਫਰਾਡ ਕੀ ਹੋਊਗਾ, ਠੀਕ ਹੈ ਜੀ।
ਫਰਾਡ ਚੱਲਦਾ। ਤੇਲ ਲੱਗ ਗਿਆ। ਕੀ ਹੋਊਗਾ?
ਵੀ ਕਹਿਣ ਦਾ ਭਾਵ ਸਾਡੀ ਗਰੰਟੀ ਕੀ ਹੈ, ਚਾਹੇ ਬੰਦਾ ਆ ਕੇ ਲੈ ਜਾਵੇ ਚਾਹੇ ਮੰਗਵਾਵੇ, ਠੀਕ ਹੈ ਜੀ, ਭਾਰ ਨਹੀਂ ਛੱਡੂਗੀ, ਭਾਰ ਦੀ ਗਰੰਟੀ ਹੈ।
ਠੀਕ ਹੈ ਜੀ।
ਹਾਂ, ਜਿਹਨੇ ਰਿਜ਼ਲਟ ਦੇਖਣਾ ਹੈ, ਮੰਨ ਲਓ 2000 ਦੀ ਦਵਾਈ ਲੱਗਣੀ, ਜੇ ਕਿਸੇ ਨੇ ਰਿਜ਼ਲਟ ਦੇਖਣਾ ਚਾਹੇ ਉਹ 500 ਦੀ ਮੰਗਾ ਲੇ, ਕਿਉਂ ਕਰਕੇ 2 ਦਿਨਾਂ ਦੇ ਵਿੱਚ ਇਹ ਟਾਂਕੇ ਜਿਹੜੀ ਲਹਾਉਂਦੀ ਹੈ, 2 ਦਿਨਾਂ 'ਚ ਨਾ ਤਾਂ 2000 ਦੀ ਲੱਗੇ, 500 ਦੀ ਦਵਾਈ ਵੀ 4 ਦਿਨਾਂ 'ਚ ਲੱਗ ਜਾਊਗੀ, ਜਿਹਨੇ ਸਿਰਫ ਰਿਜ਼ਲਟ ਦੇਖਣਾ, ਦਵਾਈ ਲੱਗੂਗੀ ਕੇਸ ਦੇ ਹਿਸਾਬ ਨਾਲ।
ਠੀਕ ਹੈ। ਹਾਂਜੀ ਹਾਂ। ਠੀਕ ਹੈ। ਰਿਜ਼ਲਟ ਦੇਖਣਾ। ਠੀਕ ਹੈ।
ਤੇ ਦੂਜੀ ਗੱਲ ਜੀ, ਨੰਬਰ ਆਪਣਾ 86992 16149, ਪਿੰਡ ਹੈ ਇਹ ਰਾਪਰ, ਜ਼ਿਲ੍ਹਾ ਮਾਨਸਾ, ਕੋਲ ਸਿੱਧੂ ਮੂਸੇ ਵਾਲੇ ਬਾਈ ਦਾ ਪਿੰਡ ਹੈ ਮੂਸਾ।
ਠੀਕ ਹੈ।
ਤੇ ਦੂਸਰਾ ਜੀ, ਇਹ ਜਿਹੜੀ ਆਪਣੀ ਦਵਾਈ ਹੈ ਲਹਿਰਾ ਗਾਗਾ ਵੀ ਮਿਲਦੀ ਹੈ ਜੀ, ਖਨੌਰੀ ਬਾਰਡਰ ਦੇ ਕੋਲ ਆ ਗਿਆ ਲਹਿਰਾ ਗਾਗਾ, ਜਿਵੇਂ ਡਾਕਟਰ ਮੰਡੀ ਦੇ ਕੋਲ, ਉੱਥੇ ਵੀ ਆਪਣੀ ਦਵਾਈ ਮਿਲਦੀ ਹੈ।
ਠੀਕ ਠੀਕ ਹੈ।
ਦੋ ਜਗ੍ਹਾ ਤੇ ਦਵਾਈ ਮਿਲਦੀ ਹੈ ਆਪਣੇ ਪੰਜਾਬ ਦੇ ਵਿੱਚ।
ਤੇ ਬਾਕੀ ਵੀਰੇ ਤੁਸੀਂ ਸਾਰੇ ਭਰਾਵਾਂ ਨੇ ਆਪਣੀ ਗੱਲਾਂ ਤੁਸੀਂ ਸੁਣ ਲਿੱਤੀਆਂ ਵੀਰ ਦੀਆਂ ਹਨਾ, ਤੇ ਜਿਹੜੇ ਪਿੱਛੇ ਵਾਲੀ ਗਾਰੰਟੀ ਆ ਉਹ ਆਪਾਂ ਵੀ ਤਾਂ ਜ਼ਿੰਮੇਵਾਰੀ ਲੈਂਦੇ ਆਗੇ, ਕਿਉਂਕਿ ਵੀਰ ਐਡੀ ਜ਼ਿੰਮੇਵਾਰੀ ਲੈਂਦੀ ਆ ਫਿਰ ਆਪਣਾ ਵੀ ਹੱਕ ਬਣਦਾਗਾ।
ਜੀ ਜੀ
ਤੇ ਵੀਡੀਓ ਆਪਾਂ ਤਾਂ ਪਾਈ ਆ, ਇਹ ਬਾਈ ਨੂੰ ਵੀ ਫਾਇਦਾ ਹੋਊਗਾ।
ਜੀ
ਤੁਹਾਡੀਆਂ 1.5 1.5 ਲੱਖ ਦੀਆਂ ਝੋਟੀਆਂ ਨੇ, ਤੁਸੀਂ 30-30 ਹਜ਼ਾਰ ਕੱਟੇ ਨੂੰ ਹਕਾਉਣੀਆਂ ਦੀਆਂ ਤੁਹਾਡੀਆਂ, ਉਹ ਬਚ ਜਾਣਗੀਆਂ।
ਜੀ, ਜੀ।
ਤੇ ਭਰਾ ਬਹੁਤ ਬਹੁਤ ਧੰਨਵਾਦ ਕਰਦਾ ਵੀਰੇ ਨਾ, ਸਾਨੂੰ ਇਹ ਕਾਬਲ ਸਮਝ ਸਾਨੂੰ ਬੁਲਾਇਆ।
ਹਾਂਜੀ, ਬਾਕੀ ਦੇਖੋ ਕਮੈਂਟਾਂ ਦੇ ਵਿੱਚ ਦੱਸ ਦਾਂਗੇ ਜਿਹਨੇ ਵਰਤੀ ਹੈ, ਜਿਹਨੂੰ ਨਹੀਂ ਰਿਜ਼ਲਟ ਮਿਲਿਆ ਉਹ ਵੀ ਦੱਸ ਦਾਂਗੇ।
ਹਾਂਜੀ।
ਠੀਕ ਹੈ ਜੀ, ਜਿਹਨੂੰ ਮਿਲਿਆ ਉਹ ਵੀ ਦੱਸ ਦਾਂਗੇ।
ਬਾਕੀ ਵੀਰੇ ਜਿਹੜੇ ਵੀਰ ਆਪਣੀ ਵੀਡੀਓ ਦੇਖ ਕੇ ਜਿਨ੍ਹਾਂ ਨੇ ਚੀਜ਼ ਵਰਤੀ ਆ, ਉਹ ਕਮੈਂਟ ਕਰਕੇ ਜ਼ਰੂਰ ਲਿਖਣ ਕਮੈਂਟ ਦੇ ਵਿੱਚ ਵੀ ਸਾਨੂੰ ਫਰਕ ਪਿਆ ਕਿ ਨਾ ਪਿਆ।
ਜੀ।
ਸਹੀ ਕਮੈਂਟ ਲਿਖਿਓ, ਊਈਂ ਨਾ ਲਿਖਿਓ ਜਿਹਨੇ ਨਹੀਂ ਵਰਤੀ ਹੁੰਦੀ, ਅਗਲਾ ਕਹਿੰਦਾ ਯਾਰ ਫਰਕ ਨਹੀਂ ਪੈਂਦਾ, ਹਨਾ?
ਹਾਂਜੀ, ਹਾਂਜੀ।
ਜਿਹਨੇ ਦਵਾਈ ਵਰਤੀ ਆ ਉਹ ਕਮੈਂਟ ਜ਼ਰੂਰ ਕਰੇ।
ਜਿੰਨਾ ਕਿਸੇ ਨੂੰ ਰਿਜ਼ਲਟ ਮਿਲਿਆ ਓਨਾ ਦੱਸਣਾ ਜੀ।
ਹਾਂਜੀ।
ਨਾ ਆਪਾਂ ਝੂਠ ਮਰਵਾਈਏ, ਨਾ ਆਪਾਂ ਨੂੰ ਲੋੜ ਹੈ।
ਆਪਾਂ ਵੀ ਝੂਠੇ ਬੰਦੇ ਵੀਡੀਓ ਕਦੇ ਤੱਕ ਪਾਈ ਨਹੀਂ ਭਰਾ।
ਜੀ, ਜੀ।
ਜੇ ਤੇਰੇ 'ਚ ਕੋਈ ਗੁਣ ਲੱਗਿਆ, ਠੀਕ ਆ, ਆਪਾਂ ਲੋਕਾਂ ਦੀ ਵੀਡੀਓ ਥੱਲੇ ਕਮੈਂਟ ਪੜ੍ਹੇ ਨੇ, ਆਪਾਂ ਤਾਂ ਆਏ ਆ ਤੇਰੇ ਕੋਲ, ਠੀਕ ਆ?
ਜੀ।
ਵੀ ਚੱਲ ਮੈਂ ਤਾਂ ਆਇਆ ਵੀ ਚੱਲ ਲੋਕਾਂ ਨੂੰ ਭਲਾ ਹੋਵੇ।
ਜੀ, ਜੀ।
ਤੇ ਕਿਉਂਕਿ ਇਹ ਬਿਮਾਰੀ ਇਹੋ ਜਿਹੀ ਆ, 1.5, 2-2 ਲੱਖਾਂ ਦੀਆਂ ਝੋਟੀਆਂ ਨੇ ਕੱਟੇ ਨੂੰ ਵੇਚੇ ਹੋਏ।
ਹਾਂਜੀ। ਜੀ, ਇੱਕ ਨਾ ਬਾਈ ਜੀ, ਕਈ ਵਾਰੀ ਦੇਖੋ ਬੰਦੇ ਦੇ ਮਨ 'ਚ ਡਾਊਟ ਹੁੰਦਾ ਵੀ ਸਾਡੀ ਮੱਝ ਸੂਣ ਵਾਲੀ ਹੈ, 2-4 ਦਿਨ ਪਈ ਹੈਗੀ।
ਹਾਂਜੀ।
ਜਾਂ ਸੂਈ ਹੋਈ ਹੈ, 2-4 ਦਿਨ ਪਏ ਆ, ਵੀ ਦੁੱਧ ਤਾਂ ਨਹੀਂ ਘਟਦੀ ਜਾਂ ਵੱਧਦੀ। ਵੀਰੇ ਦੇਖੋ, ਕੋਈ ਇਹਦਾ ਸਾਈਡ ਇਫੈਕਟ ਨਹੀਂ।
ਠੀਕ ਹੈ।
ਠੀਕ ਹੈ ਜੀ, ਨਾ ਇਹ ਦੁੱਧ ਵਧਾਵੇ ਤੇ ਨਾ ਘਟਾਵੇ।
ਘਟਾਵੇ।
ਹਾਂ, ਜਿਹੜੀ ਮੈਂਸ ਨੂੰ ਇਨਫੈਕਸ਼ਨ ਹੈ, ਉਹਦੀ ਮੰਨ ਲਓ ਇਹਦੀ ਭਾਰ ਦੀ ਪ੍ਰੋਬਲਮ ਕਰਕੇ ਕਈ ਵਾਰੀ ਇਨਫੈਕਸ਼ਨ ਹੋ ਜਾਂਦੀ ਹੈ, ਪਿੱਛੇ ਹੋਣ ਕਰਕੇ।
ਠੀਕ ਹੈ। ਹੁੰਦੀ ਹੈ, ਹੁੰਦੀ ਹੈ।
ਇਨਫੈਕਸ਼ਨ ਹੈ, ਮੰਨ ਲਓ ਇਨਫੈਕਸ਼ਨ ਖਤਮ ਹੋ ਗਈ, ਉਹ ਮੈਂਸ 15 ਲੀਟਰ ਵਾਲੀ 8-9 ਲੀਟਰ ਦੁੱਧ ਦੇ ਰਹੀ ਹੈ, ਉਹ ਜ਼ਰੂਰ ਵਧੂਗੀ।
ਠੀਕ ਹੈ।
ਊਂ ਦਵਾਈ ਦੁੱਧ ਨਹੀਂ ਵਧਾਉਂਦੀ, ਨਾ ਵਧਾਵੇ ਤੇ ਨਾ ਘਟਾਵੇ।
ਘਟਾਵੇ।
ਹਾਂਜੀ, ਕੋਈ ਸਾਈਡ ਇਫੈਕਟ ਨਹੀਂ।
ਇਹਦਾ ਬਿਮਾਰੀ ਦਾ ਇਲਾਜ ਕਰੂਗਾ। ਠੀਕ ਹੈ।
ਹਾਂਜੀ।
ਠੀਕ ਹੈ।
ਠੀਕ ਹੈ ਵੀਰੇ, ਧੰਨਵਾਦ।